ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਭਾਈ ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਕਥਾ ਦੇ ਭਾਈ ਅੱਜ ਪਾਤਸ਼ਾਹ ਜੀ ਦੇ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਚੌਥੇ ਪਾਤਸ਼ਾਹ ਜੀ ਦੇ ਦਸਵੇਂ ਸ਼ਲੋਕ ਆਰੰਭ ਹੁੰਦੇ ਹਨ। ਤਿੰਨ ਸੌ ਚਾਰ ਅਤੇ ਪੰਜ ਅੰਗ ਤੇ ਸਤਿਗੁਰਾਂ ਦੇ ਸ਼ਲੋਕ ਸੁਭਾਇਮਾਨ ਹਨ। ਸਤਿਗੁਰੂ ਜੀ ਭਾਈ ਆਪਣੀ ਰਸਨਾ ਤੋਂ ਇਹ ਸ਼ਲੋਕ ਉਚਾਰਨ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਕੀ ਸੇਵਾ ਨਿਰਮਲੀ, ਨਿਰਮਲ ਜਨ ਹੋਏ ਸੋ ਸੇਵਾ ਘਾਲੇ। ਜਿਨ ਅੰਦਰ ਕਪਟ ਵਿਕਾਰ ਝੂਠ, ਉਹ ਆਪੇ ਸਾਚੇ ਵੱਖ ਕੱਢੇ ਜਜਮਾਲੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਇਹ ਸ਼ਬਦ ਉਚਾਰਨ ਕਰਦੇ ਹਨ, ਜਿਹਦੇ ਵਿੱਚ ਸੱਚੇ ਮਾਲਕ ਦੀ, ਸਤਿਗੁਰਾਂ ਦੀ ਸੱਚੀ ਸੇਵਾ ਬਾਰੇ ਪਾਤਸ਼ਾਹ ਜੀ ਵਰਣਨ ਕਰਦੇ ਹਨ ਕਿ ਸਤਿਗੁਰ ਕੀ ਸੇਵਾ ਨਿਰਮਲੀ ਹੈ। ਤੇ ਮਹਾਰਾਜ ਜੀ ਕਹਿੰਦੇ ਨਿਰਮਲ ਸੇਵਾ ਨੂੰ ਕੋਈ ਨਿਰਮਲ ਹੀ ਗੁਰਮੁਖ ਜਨ ਸੇਵਕ ਜਗਿਆਸੂ ਇਹ ਸੇਵਾ ਕਮਾ ਸਕਦਾ ਹੈ, ਕਰ ਸਕਦਾ ਹੈ। ਕਹਿੰਦੇ ਗੁਰੂ ਦੇ ਚਰਨਾਂ ਦੀ ਜਿਹੜੀ ਸੇਵਾ ਹੈ, ਸਤਿਗੁਰਾਂ ਦੀ ਸੇਵਾ ਹੈ, ਨਿਰਮਲ ਜਨ ਹੋਏ ਸੋ ਸੇਵਾ ਘਾਲੇ। ਕਹਿੰਦੇ ਨਿਰਮਲ ਆਤਮਾ ਹੀ, ਨਿਰਮਲ ਸਰੀਰ ਹੀ ਇਹ ਸੇਵਾ ਦੀ ਘਾਲਣਾ ਘਾਲ ਸਕਦਾ, ਇਹ ਸੇਵਾ ਕਮਾ ਸਕਦਾ, ਸੇਵਾ ਕਰ ਸਕਦਾ ਹੈ। ਜਿਨ ਅੰਦਰ ਕਪਟ ਵਿਕਾਰ ਝੂਠ, ਉਹ ਆਪੇ ਸਾਚੇ ਵਖ ਕੱਢੇ ਜਜਮਾਲੇ। ਤੇ ਮਹਾਰਾਜ ਜੀ ਕਹਿੰਦੇ ਜਿਹਦੇ ਅੰਦਰ ਕਪਟ ਹੈ, ਜਿਹਦੇ ਅੰਦਰ ਵਿਕਾਰ ਹਨ, ਜਿਹਦੇ ਅੰਦਰ ਮਹਾਰਾਜ ਜੀ ਕਹਿੰਦੇ ਜਗਾਸੂ ਦੇ ਝੂਠ ਛਿਪਿਆ ਹੋਇਆ ਹੈ, ਸਤਿਗੁਰੂ ਜੀ ਕਹਿੰਦੇ ਉਹ ਮਾਲਕ ਆਪੀ ਉਹਨਾਂ ਨੂੰ ਆਪਣੇ ਨਾਲੋਂ ਵਿਛੋੜ ਦਿੰਦਾ, ਦੂਰ ਕਰ ਦਿੰਦਾ ਹੈ। ਉਹਦੀ ਵਿਧੀ ਐਸੀ ਹੈ ਮਾਲਕ ਦੀ, ਪ੍ਰਭੂ ਦੀ, ਜਿਹਦੇ ਪੂਰਬਲੇ ਕਲਮ ਲੇਖ ਚੰਗਿਆਂ ਨੂੰ ਉਹਦੇ ਦਰ ਦੀ ਸੇਵਾ ਕਮਾਉਂਦਾ ਉਹ ਉਹੀ ਸੇਵਾ ਲੈ ਸਕਦਾ, ਕਮਾ ਸਕਦਾ, ਕਰ ਸਕਦਾ। ਜਨ ਬਣ ਕੇ ਜਿਹਦਾ ਮਨ ਆਤਮਾ ਓਨਾ ਨਿਰਮਲ ਹੈ। ਤੇ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਉਹ ਮਾਲਕ ਦੀ ਵਿਧੀ ਐਸੀ ਆ, ਉਹ ਕਪਟੀਆਂ ਨੂੰ, ਵਿਕਾਰੀਆਂ ਨੂੰ, ਝੂਠਿਆਂ ਨੂੰ ਸਦਾ ਹੀ ਆਪਣੇ ਨਾਲੋਂ ਵਿਛੋੜ ਕੇ ਰੱਖਦਾ, ਦੂਰ ਰੱਖਦਾ। ਗੁਰੂ ਰਾਮਦਾਸ ਜੀ ਦੱਸ ਰਹੇ ਹਨ, ਕਹਿੰਦੇ ਜਿਨ ਅੰਦਰ ਕਪਟ ਵਿਕਾਰ ਝੂਠ ਹੋਏ, ਆਪੇ ਸੱਚੈ ਵੱਖ ਕੱਢੇ ਜਜਮਾਲੇ। ਕਹਿੰਦੇ ਉਹਨਾਂ ਨੂੰ ਦੂਰ ਕਰ ਦਿੰਦਾ, ਵਿਛੋੜ ਦਿੰਦਾ ਹੈ। ਸਚਿਆਰ ਸਿੱਖ ਬਹੇ ਸਤਿਗੁਰ ਪਾਸ ਘਾਲਣ, ਕੁੜਿਆਰ ਨਾ ਲੱਭਣੀ ਕਿਤੇ ਥਾਂ ਭਾਲੇ। ਤੇ ਮਹਾਰਾਜ ਜੀ ਕਹਿੰਦੇ ਸਚਿਆਰ ਸਿੱਖ ਜਿਹੜੇ ਗੁਰਮੁਖ ਪਿਆਰੇ, ਉਹ ਸਤਿਗੁਰਾਂ ਪਾਸ ਬੈਠਦੇ ਹਨ। ਉਹਨਾਂ ਨੂੰ ਸਤਿਗੁਰ ਦੇ ਪ੍ਰਵਚਨ ਚੰਗੇ ਲੱਗਦੇ ਹਨ, ਉਹਦੀ ਬਾਣੀ ਚੰਗੀ ਲੱਗਦੀ ਹੈ, ਉਹਦੀ ਮਾਲਕ ਦੀ ਸੰਗਤ ਚੰਗੀ ਲੱਗਦੀ ਹੈ। ਸਚਿਆਰ ਸਿੱਖ ਬਹਿ ਸਤਿਗੁਰ ਪਾਸ ਘਾਲਣ, ਕੁੜਿਆਰ ਨਾ ਲੱਭੀ ਕਿਤੇ ਥਾਂ ਭਾਲੇ। ਕਹਿੰਦੇ ਉੱਥੇ ਜਿਹੜੇ ਕੁੜਿਆਰ ਹਨ ਮਨਮੁਖ, ਜਿਨ੍ਹਾਂ ਦੀ ਮੱਤ ਮੈਲੀ ਹੈ, ਮਹਾਰਾਜ ਜੀ ਕਹਿੰਦੇ ਦੂਰ ਦੂਰ ਤੱਕ ਨਹੀਂ ਲੱਭਦੇ, ਭਾਲਿਆ ਨਹੀਂ ਲੱਭਦੇ ਸੰਗਤ ਵਿੱਚ, ਕਿਉਂਕਿ ਉਹਨਾਂ ਦਾ ਕੋਈ ਵਾਸਤਾ ਨਹੀਂ ਹੁੰਦਾ, ਕੋਈ ਸੰਗਤ ਨਾਲ ਲੈਣ ਦੇਣ ਨਹੀਂ ਹੁੰਦਾ, ਕਿਉਂ ਬਾਹਰ ਪੱਖੋਂ ਵਿਖਾਵਾ ਹੁੰਦਾ। ਕਹਿੰਦੇ ਜਿਨ੍ਹਾਂ ਦਾ ਮਨ ਚੇਤੀ ਉਹਨੂੰ ਚਾਹੁੰਦਾ ਹੈ ਨਾ ਕਿ ਗੁਰੂ ਦੀ ਸੰਗਤ ਕਰਾਂ, ਗੁਰੂ ਦੇ ਪ੍ਰਵਚਨ ਸੁਣਾਂ, ਗੁਰੂ ਦੀ ਸਿੱਖਿਆ ਨੂੰ ਸੁਣਾਂ। ਸਤਿਗੁਰੂ ਜੀ ਕਹਿੰਦੇ ਉਹ ਸਚਿਆਰ ਸਿੱਖ ਗੁਰੂ ਪਾਸ ਬੈਠਦੇ ਹਨ। ਇੱਥੇ ਗੁਰੂ ਦੀ ਸੰਗਤ ਵਿੱਚ ਬੈਠਣਾ ਹੀ ਔਖਾ ਹੈ, ਬਹਿਣਾ ਹੀ ਔਖਾ, ਸੁਣਨ ਦੀ ਤੇ ਬਾਅਦ ਦੀ ਗੱਲ ਹੈ। ਪਹਿਲਾ ਪੜਾਅ ਜਿਹੜਾ ਬਹਿਣਾ, ਇੱਥੇ ਤੇ ਬਹਿਣੀ ਦੋ ਮਿੰਟ ਦੇ ਵਿੱਚ ਕਾਹਲੀ ਮੱਚ ਜਾਂਦੀ ਹੈ, ਕੋਈ ਇੱਧਰ ਨੂੰ ਗੋਡਾ ਮਾਰਦਾ, ਕੋਈ ਇੱਧਰ ਨੂੰ ਕੂਹਣੀ ਮਾਰਦਾ, ਉੱਠਣਾ ਭੱਜ ਲੈਂਦੇ ਆਪਾਂ, ਕਿਉਂਕਿ ਸੱਚ ਜਿਹੜਾ ਉਹ ਕੌੜਾ ਬੜਾ ਕੌੜਾ ਲੱਗਦਾ। ਅੰਮ੍ਰਿਤ ਤਾਂ ਤਾਂ ਲੱਗੇਗਾ ਜੇ ਅੰਮ੍ਰਿਤ ਦਾ ਅੰਦਰ ਜ਼ਹਿਰ ਨਹੀਂ ਹੈ।
ਤੇ ਜੇ ਅੰਦਰ ਜ਼ਹਿਰ ਭਰਿਆ ਪਿਆ ਫਿਰ ਅੰਮ੍ਰਿਤ ਤਾਂ ਕੌੜਾ ਹੀ ਲੱਗਣਾ, ਵਿਖਿਆ ਮਿੱਠੀ ਲੱਗਣੀ ਹੈ, ਜ਼ਹਿਰ ਮਿੱਠਾ ਲੱਗਣਾ, ਵਿਕਾਰ ਮਿੱਠੇ ਲੱਗਣੇ ਹਨ, ਫਿਰ ਉਧਰ ਨੂੰ ਮਨ ਦੌੜਦਾ, ਮਨ ਦਾ ਜਿਹੜਾ ਰਸਤਾ ਉਧਰ ਨੂੰ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਫਿਰ ਸੱਚਾ ਗੁਰਸਿੱਖ ਜਿਹੜਾ ਉਹੀ ਗੁਰੂ ਦੇ ਪਾਸ ਬੈਠਦਾ, ਉਹਨੂੰ ਹੀ ਬਾਣੀ ਚੰਗੀ ਲੱਗਦੀ ਹੈ, ਉਹਨੂੰ ਸੇਵਾ ਕੀਤੀ ਚੰਗੀ ਲੱਗਦੀ ਹੈ। ਤੇ ਮਹਾਰਾਜ ਜੀ ਕਹਿੰਦੇ ਸਚਿਆਰ ਸਿੱਖ ਬਹਿ ਸਤਿਗੁਰ ਪਾਸ ਘਾਲਣ, ਕੁੜਿਆਰ ਜਿਹੜੇ ਜਿਨ੍ਹਾਂ ਦੇ ਅੰਦਰ ਕੂੜਾ, ਮਹਾਰਾਜ ਜੀ ਕਹਿੰਦੇ ਉਹ ਲੱਭਦੇ ਨਹੀਂ ਥਾਂ ਭਾਲੇ, ਕਹਿੰਦੇ ਉਹ ਨੇੜੇ ਤੇੜੇ ਨਹੀਂ ਲੱਭਦੇ। ਜਿਨ੍ਹਾਂ ਸਤਿਗੁਰ ਕਾ ਆਖਿਆ ਸਕਾਵੈ ਨਾਹੀ, ਤਿੰਨਾ ਮੂੰਹ ਭਲੇਰੇ ਫਿਰੇ ਦਜ ਗਾਲੇ। ਜਿਨ੍ਹਾਂ ਨੂੰ ਸਕਾਂਦਾ ਹੀ ਨਹੀਂ ਗੁਰੂ ਦੇ ਬਚਨ ਸਕਾਂਦੇ ਨਹੀਂ, ਗੁਰੂ ਦੀ ਚਪੇੜ ਮਾਰੀ ਚੰਗੀ ਨਹੀਂ ਲੱਗਦੀ, ਗੁਰੂ ਦੇ ਬਚਨਾਂ ਤੇ ਗੁੱਸਾ ਹੁੰਦਾ ਕਿ ਯਾਰ ਸਾਨੂੰ ਕਹਿ ਰਿਹਾ ਮਹਾਰਾਜ। ਕਥਾ ਦੇ ਵਿੱਚ ਵਿਚਾਰ ਦੇ ਵਿੱਚ ਉਹੀ ਬਹਿ ਸਕਦਾ ਹੈ ਜਿਹਨੂੰ ਪ੍ਰੇਮ ਹੈ, ਜਿਹਨੂੰ ਉਤਸ਼ਾਹ ਹੈ, ਜਿਹਨੂੰ ਖੁਸ਼ੀ ਹੈ ਗੁਰੂ ਦੀ। ਤੇ ਮਹਾਰਾਜ ਜੀ ਕਹਿੰਦੇ ਜਿਹਦੇ ਚਪੇੜਾਂ ਪੈਂਦੀਆਂ ਨੇ ਉਹ ਤੇ ਭੱਜ ਨਹੀਂ ਉੱਥੋਂ। ਚਪੇੜਾਂ ਮਹਾਰਾਜ ਜੀ ਕਿਉਂਕਿ ਸਿੱਖਿਆ ਦਿੰਦੇ ਹਨ, ਚਪੇੜਾਂ ਵੀ ਮਾਰਦੇ ਹਨ, ਕਿਉਂਕਿ ਜਿਵੇਂ ਇੱਕ ਮਾਂ ਪਿਓ ਸਮਝਾਉਂਦਾ ਹੈ, ਕਈ ਲਫ਼ਜ਼ਾਂ ਦੇ ਵਿੱਚ ਮਾਂ ਪਿਓ ਦੀ ਤਰ੍ਹਾਂ ਗੁੱਸੇ ਨਾਲ ਸਮਝਾਉਂਦੇ ਹਨ, ਕਈ ਵਾਰਾਂ ਗੁਰਸਿੱਖ ਨੂੰ ਪਿਆਰ ਨਾਲ ਸਮਝਾਉਂਦੇ ਹਨ, ਹਰ ਤਰ੍ਹਾਂ ਮਹਾਰਾਜ ਜੀ ਸਮਝਾਉਂਦੇ ਹਨ ਗੁਰਸਿੱਖ ਨੂੰ। ਉੱਥੇ ਉਹੀ ਜਗਿਆਸੂ ਹੀ ਸਰੀਰ ਬਹਿੰਦਾ ਤੇ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਕੂੜੀ ਮੱਤ ਵਾਲੇ ਉੱਥੋਂ ਦੌੜ ਜਾਂਦੇ ਹਨ, ਚਾਰ ਦਿਨ ਬਹਿ ਕੇ ਭੱਜ ਜਾਂਦੇ ਹਨ, ਆਮ ਨਜ਼ਰ ਨਹੀਂ ਆਉਂਦੇ। ਮਹਾਰਾਜ ਗੁਰੂ ਰਾਮਦਾਸ ਜੀ ਕਹਿੰਦੇ ਜਿਨ੍ਹਾਂ ਸਤਿਗੁਰ ਕਾ ਆਖਿਆ ਸੁਕਾਵੇ ਨਹੀਂ, ਚੰਗਾ ਨਹੀਂ ਲੱਗਦਾ ਗੁਰੂ ਦਾ ਕਹਿਆ। ਗੁਰੂ ਦੇ ਬੋਲ ਜਿਨ੍ਹਾਂ ਨੂੰ ਸੁਕਾਉਂਦੇ ਨਹੀਂ, ਚੰਗੇ ਨਹੀਂ ਲੱਗਦੇ। ਮਹਾਰਾਜ ਜੀ ਕਹਿੰਦੇ ਤਿੰਨਾਂ ਮੂੰਹ ਭਲੇਰੇ ਫਿਰੇ ਦੱਜ ਗਾਲੇ। ਮਹਾਰਾਜ ਜੀ ਕਹਿੰਦੇ ਮੂੰਹ ਫੇਰ ਜਾਂਦੇ ਹਨ, ਫਿਰ ਉਹਨਾਂ ਦਾ ਉਹ ਮੂੰਹ ਫੇਰ ਕੇ ਦੌੜ ਜਾਂਦੇ ਹਨ, ਭੱਜ ਜਾਂਦੇ ਹਨ। ਜਿਨ ਅੰਦਰ ਪ੍ਰੀਤ ਨਹੀਂ ਹਰ ਕੇਰੀ, ਸੇ ਕਿਚਰਕ ਵਰਿਆਨ ਮਨ ਮੁਖ ਬੇਤਾਲੇ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਅੰਦਰ ਘਨੇਰੀ ਪ੍ਰੀਤੀ ਨਹੀਂ ਹੈ, ਮਹਾਰਾਜ ਜੀ ਕਹਿੰਦੇ ਪ੍ਰੇਮ ਹੀ ਨਹੀਂ ਹੈ ਜਿਨ੍ਹਾਂ ਦੇ ਅੰਦਰ, ਮਹਾਰਾਜ ਜਿਨ੍ਹਾਂ ਅੰਦਰ ਪ੍ਰੀਤ ਨਹੀਂ ਹਰ ਕੇਰੀ, ਹਰੂ ਹਰੀ ਦੇ ਪ੍ਰਭੂ ਦੀ, ਪ੍ਰਮਾਤਮਾ ਦੀ ਜਿਨ੍ਹਾਂ ਦੇ ਅੰਦਰ ਲਿਵ ਸੁਰਤੀ ਨਹੀਂ ਹੈ, ਅੰਦਰ ਉਤਸ਼ਾਹ ਹੀ ਨਹੀਂ ਹੈ, ਉਛਾਲੀ ਨਹੀਂ ਹੈ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਥੋੜਾ ਚੰਗਾ ਲੱਗਣੀ ਹੈ ਬਾਣੀ, ਉਹਨਾਂ ਨੂੰ ਗੁਰੂ ਥੋੜਾ ਚੰਗਾ ਲੱਗਣਾ। ਉਹ ਤੇ ਇੱਕ ਸੰਗਤ ਦੇ ਵਿੱਚ ਜਾ ਕੇ ਚਿੱਕੜ ਵਿੱਚ ਟੁੱਬੀਆਂ ਲਾਉਂਦੇ ਨੇ, ਜਿਵੇਂ ਮਹਾਰਾਜ ਕਹਿੰਦੇ ਹਨ ਬਗਲਾ ਹੰਸ ਦੀ ਰੀਸ ਥੋੜਾ ਕਰ ਸਕਦਾ, ਉਹਨੇ ਤਾਂ ਛੱਪੜ ਤੇ ਜਾ ਕੇ ਟੁੰਬੀਆਂ ਲਾਣੀਆਂ, ਡੱਡੀਆਂ ਮੱਛੀਆਂ ਖਾਣੀਆਂ ਹਨ। ਇਹ ਉਦਾਹਰਨ ਦਿੰਦੇ ਹਨ ਬਗਲੇ ਦੀ, ਕਹਿੰਦੇ ਤਾਂ ਮਹਾਰਾਜ ਸਾਨੂੰ ਹਨ, ਮਨੁੱਖ ਨੂੰ ਕਹਿੰਦੇ ਹਨ, ਬਗਲੇ ਨਾਲ ਗੁਰੂ ਮਹਾਰਾਜ ਦਾ ਥੋੜਾ ਕੋਈ ਵਾਸਤਾ ਹੈ? ਸਤਿਗੁਰਾਂ ਦਾ ਬਗਲੇ ਨਾਲ ਕੋਈ ਲੈਣ ਦੇਣ ਨਹੀਂ। ਇੱਕ ਉਦਾਹਰਨ ਲੈਂਦੇ ਹਨ ਬਗਲੇ ਦੀ ਬਿਰਤੀ ਦੀ। ਕਹਿੰਦੇ ਹੰਸ ਦੀ ਬਿਰਤੀ ਆ, ਉਹ ਜਾ ਕੇ ਦਰਿਆ ਤੇ ਸਾਗਰ ਤੇ ਬਹਿੰਦਾ। ਬਗਲੇ ਦੀ ਬਿਰਤੀ ਉੱਥੋਂ ਤੱਕ ਹੀ ਆ, ਉਹਦੀ ਪਹੁੰਚ ਹੀ ਉੱਥੋਂ ਤੱਕ, ਉਹ ਜਾ ਕੇ ਛੱਪੜ ਤੇ ਟੁੱਬੀਆਂ ਲਾਂਦਾ, ਚਿੱਕੜ ਮਲੀ ਜਾਂਦਾ, ਡੱਡੀਆਂ ਮੱਛੀਆਂ ਖਾਈ ਜਾਂਦਾ। ਪਰ ਹੰਸ ਥੋੜਾ ਖਾਂਦਾ। ਹੰਸ ਜਾ ਕੇ ਤਾਂ ਸਾਗਰ ਤੇ ਬਹਿੰਦਾ, ਉਹਦਾ ਸੁੱਚੇ ਮੋਤੀ ਖਾਣਾ ਇੰਨਾ ਵਧੀਆ ਹੁੰਦਾ, ਕੋਈ ਆਮ ਡੱਡੀ ਮੱਛੀ ਨਹੀਂ ਖਾਂਦਾ ਹੰਸ ਜਿਹੜਾ। ਤਾਂ ਹੀ ਗੁਰਮੁਖਾਂ ਦੇ ਨਾਲ ਮਹਾਰਾਜ ਨੇ ਤੁਲਨਾ ਕਰਤੀ, ਗੁਰਮੁਖ ਪਿਆਰਿਆਂ ਨਾਲ ਹੰਸ ਦੀ ਤੁਲਨਾ ਤਾਂ ਕੀਤੀ। ਹੰਸ ਜਿਹੜਾ ਮਾੜਾ ਖਾਣਾ ਨਹੀਂ ਖਾਂਦਾ, ਉਹ ਜੀਵ ਹੱਤਿਆ ਨਹੀਂ ਕਰਦਾ, ਉਹ ਸੁੱਚੇ ਮੋਤੀ ਨਿਗਲਦਾ ਹੈ। ਉਹਦੀ ਦੇਖੋ ਟੁੱਬੀ ਕਿੰਨੀ ਗਹਿਰੀ ਹੈ, ਸਾਗਰ ਦੇ ਤਲ ਤੇ ਜਾ ਕੇ ਸੁੱਚੇ ਮੋਤੀ ਨਿਗਲ ਲੈਂਦਾ, ਚੁਗ ਲੈਂਦਾ। ਜਾਂ ਇੱਕ ਹੰਸ ਦੋ ਖਾਣੇ ਖਾਂਦਾ ਜਾਂ ਇੱਕ ਨਾਰੀਅਲ ਦਾ ਪਾਣੀ ਪੀਂਦਾ। ਹੰਸ ਜਿਹੜਾ ਨਾਰੀਅਲ ਦਾ ਪਾਣੀ ਪੀਂਦਾ ਤੇ ਇੱਕ ਸੁੱਚੇ ਮੋਤੀ ਨਿਗਲਦਾ ਹੈ, ਕੋਈ ਮਾੜੀ ਚੀਜ਼ ਨਹੀਂ ਖਾਂਦਾ। ਤਾਂ ਗੁਰਮੁਖਾਂ ਦੇ ਨਾਲ ਮਹਾਰਾਜ ਨੇ ਤੁਲਨਾ ਕੀਤੀ ਹੈ, ਇੱਕ ਉਦਾਹਰਨ ਦਿੱਤੀ ਹੈ ਸਾਨੂੰ ਕਿ ਕਹਿੰਦੇ ਐਸੇ ਮਨੁੱਖ ਦੀ ਕੈਸੀ ਬਿਰਤੀ ਹੈ, ਮਨਮੁਖ ਦੀ ਕੈਸੀ ਹੈ। ਕਹਿੰਦੇ ਗੁਰਮੁਖ ਜਿਹੜੇ ਉਹ ਹੰਸ ਦੀ ਤਰ੍ਹਾਂ ਪਵਿੱਤਰ ਹਨ, ਉਹਨਾਂ ਦੀ ਆਤਮਾ ਨਿਰਮਲ ਬਣ ਜਾਂਦੀ ਹੈ। ਮਨਮੁਖ ਜਿਹੜਾ ਉਹ ਸੰਗਤ ਵਿੱਚ ਬਹਿ ਕੇ ਬਗਲਾ ਬਣਿਆ ਰਹਿੰਦਾ, ਚਿੱਕੜ ਔਗਣਾ ਰੂਪੀ ਚਿੱਕੜ ਮਹਾਰਾਜ ਜੀ ਕਹਿੰਦੇ ਇੱਕ ਆਤਮਾ ਨੂੰ ਮਲ ਲੈਂਦਾ, ਆਤਮਾ ਨੂੰ ਗੰਧਲੀ ਕਰ ਲੈਂਦਾ। ਇੱਥੇ ਗੁਰੂ ਰਾਮਦਾਸ ਜੀ ਫਿਰ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ, ਕਹਿੰਦੇ ਅੰਦਰ ਪ੍ਰੀਤ ਨਹੀਂ ਹਰ ਕੇਰੀ, ਜਿਨ੍ਹਾਂ ਦੇ ਘਨੇਰੀ ਪ੍ਰੀਤ, ਗੂੜੀ ਪ੍ਰੀਤ ਹਿਰਦੇ ਵਿੱਚ ਨਹੀਂ ਹੈ। ਮਹਾਰਾਜ ਜੀ ਕਹਿੰਦੇ ਕਿਚਰਕ ਵਰਿਆਮ ਮਨਮੁਖ ਬੇਤਾਲੇ, ਉਹ ਬੇਸੁਰੇ ਬੇਤਾਲੇ ਹਨ ਮਨਮੁਖ। ਸਤਿਗੁਰ ਨੂੰ ਮਿਲੇ ਸੋ ਆਪਣਾ ਮਨ ਥਾਏ ਰੱਖੈ, ਉਹ ਆਪ ਵਰਤੇ ਆਪਣੀ ਵਤ ਨਾਲੇ। ਤੇ ਜਿਹੜੇ ਮਾਲਕ ਦੀ ਕਹਿੰਦੇ ਸਤਿਗੁਰਾਂ ਨਾਲ ਮਿਲ ਲੈਂਦੇ ਹਨ, ਉਹਨਾਂ ਨਾਲ ਮੇਲ ਬਣਾ ਲੈਂਦੇ ਹਨ, ਰਿਸ਼ਤਾ ਬਣਾ ਲੈਂਦੇ ਹਨ ਸੱਚੇ ਮਾਲਕ ਨਾਲ, ਸੱਚੇ ਪਾਤਸ਼ਾਹ ਜੀ ਦੇ ਨਾਲ, ਉਹਨਾਂ ਦੀ ਬਿਰਤੀ ਫਿਰ ਬਦਲ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਸਤਿਗੁਰ ਨੂੰ ਮਿਲੈ ਸੋ ਆਪਣਾ ਮਨ ਥਾਏ ਰੱਖੈ। ਉਹਦੇ ਚਰਨਾਂ ਦੇ ਵਿੱਚ ਇੱਕ ਥਾਂ ਤੇ ਮਨ ਨੂੰ ਰੱਖ ਦੇਣਾ, ਅਰਪਣ ਕਰ ਦੇਣਾ, ਭੇਟਾ ਕਰ ਦੇਣਾ। ਮਹਾਰਾਜ ਜੀ ਕਹਿੰਦੇ ਉਹ ਵੀ ਗੁਰਸਿੱਖ ਹਨ ਜਿਹੜੇ ਸਤਿਗੁਰਾਂ ਦੇ ਨਾਲ ਮੇਲ ਬਣਾ ਕੇ, ਮਹਾਰਾਜ ਜੀ ਕਹਿੰਦੇ ਇੱਕ ਥਾਂ ਤੇ ਇੱਕ ਮਿੱਕ ਇੱਕ ਰਸ ਉਹਦੇ ਚਰਨਾਂ ਵਿੱਚ ਤਨ ਮਨ ਭੇਟ ਦਿੰਦੇ ਹਨ। ਉਹ ਆਪ ਵਰਤੇ ਆਪਣੀ ਵਥ ਨਾਲੇ, ਫਿਰ ਉਹਨਾਂ ਦੇ ਵਿੱਚ ਆਪ ਵਰਤਦਾ। ਮਹਾਰਾਜ ਜੀ ਕਹਿੰਦੇ ਇਸੇ ਸਰੀਰਾਂ ਦੇ ਵਿੱਚ, ਐਸੇ ਗੁਰਮੁਖਾਂ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਉਹ ਮਾਲਕ ਪ੍ਰਭੂ ਹਰੀ ਆਪ ਵਰਤਦਾ, ਜਿਹੜੇ ਉਹਦੇ ਤੇ ਵਿਸ਼ਵਾਸ ਬਣਾ ਕੇ ਉਹਦੇ ਚਰਨਾਂ ਵਿੱਚ ਮਨ ਤਨ ਭੇਟਾ ਕਰ ਦਿੰਦੇ ਹਨ। ਇਹ ਵੱਡੀ ਭੇਟਾ ਉਹਦੇ ਚਰਨਾਂ ਵਿੱਚ ਰੱਖ ਦਿੰਦੇ ਹਨ। ਜਨ ਨਾਨਕ ਇਕ ਨਾ ਗੁਰ ਮੇਲ ਸੁਖ ਦੇਵੈ, ਹਰ ਆਪੇ ਵਖ ਕੱਢੇ ਠੱਗ ਵਾਲੇ। ਇਕਨਾ ਨੂੰ ਮਹਾਰਾਜ ਜੀ ਕਹਿੰਦੇ ਉਹ ਮੇਲ ਲੈਂਦਾ। ਜਨ ਨਾਨਕ ਹੇ ਨਾਨਕ ਇਕਨਾ ਨੂੰ ਗੁਰ ਮੇਲ ਸੁਖ ਦੇਵੇ, ਆਪਣੇ ਦੇ ਵਿੱਚ ਮੇਲ ਕੇ ਆਤਮਾ ਦਾ ਸੁਖ ਬਖਸ਼ਦਾ। ਇੱਕ ਆਪੇ ਵੱਖ ਕੱਢੇ ਠੱਗ ਵਾਲੇ, ਇੱਕ ਠੱਗਾਂ ਨੂੰ ਵੱਖ ਕੱਢ ਦਿੰਦਾ, ਵੱਖ ਕਰ ਦਿੰਦਾ। ਮਹੱਲਾ ਚੌਥਾ। ਅੱਗੇ ਫਿਰ ਮਹਾਰਾਜ ਗੁਰੂ ਰਾਮਦਾਸ ਜੀ ਅਗਲੇ ਬੰਦ ਵਿੱਚ ਭਾਈ ਬਚਨ ਕਰਦੇ ਹਨ, ਜਿਨ੍ਹਾਂ ਅੰਦਰ ਨਾਮ ਨਿਧਾਨ ਹਰ, ਤਿਨ ਕੇ ਕਾਜ ਦਜ ਆਂਦੇ ਰਾਸ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਅੰਦਰ ਨਾਮ ਨਿਧਾਨ ਦਾ ਖਜ਼ਾਨਾ ਹੈ, ਸੱਚਾ ਖਜ਼ਾਨਾ, ਜਿਨ੍ਹਾਂ ਸਰੀਰਾਂ ਦੇ ਜਗਿਆਸਵਾਂ ਦੇ ਅੰਦਰ ਸੱਚਾ ਨਾਮ ਭਾਵ ਵਸ ਗਿਆ, ਜਿਨ੍ਹਾਂ ਅੰਦਰ ਨਾਮ ਨਿਧਾਨ ਹਰ, ਤਿਨ ਕੇ ਕਾਜ ਦਜ ਆਂਦੇ ਰਾਸ। ਮਹਾਰਾਜ ਕੇ ਉਹਨਾਂ ਦੇ ਕਾਰਜ ਫਿਰ ਰਾਸ ਆ ਜਾਂਦੇ ਹਨ। ਜਿਨ੍ਹਾਂ ਦੇ ਜਗਿਆਸਵਾਂ ਦੇ ਅੰਦਰ ਸੱਚਾ ਨਾਮ ਵਸ ਜਾਂਦਾ ਭਾਵ, ਸਤਿਗੁਰੂ ਜੀ ਕਹਿੰਦੇ ਕਾਜ ਉਹਨਾਂ ਦੇ ਕਾਰਜ ਜਿਹੜਾ ਨਾ ਅਸਲੀ ਕਾਰਜ ਸੰਸਾਰ ਤੇ ਜਨਮ ਲੈਣ ਦਾ, ਉਹ ਰਾਸ ਆ ਜਾਂਦਾ, ਉਹ ਸੰਪੂਰਨ ਹੋ ਜਾਂਦਾ ਹੈ। ਤਿਨ ਚੁੱਕੀ ਮੁਹਤਾਜੀ ਲੋਗਨ ਕੀ, ਹਰ ਪ੍ਰਭ ਅੰਗ ਕਰ ਬੈਠਾ ਪਾਸ। ਉਹਨਾਂ ਨੂੰ ਫਿਰ ਲੋਕਾਂ ਦੀ ਮੁਥਾਜੀ ਕਰਨ ਦੀ ਲੋੜ ਨਹੀਂ ਹੁੰਦੀ, ਫਿਰ ਦੁਨੀਆ ਦੇ ਅੱਗੇ ਹੱਥ ਕੱਢਣ ਦੀ ਲੋੜ ਨਹੀਂ ਹੁੰਦੀ। ਫਿਰ ਪਿਆਰਾ ਪ੍ਰੀਤਮ ਉਹਨਾਂ ਦੇ ਨਾਲ ਰਹਿੰਦਾ, ਅੰਗ ਸੰਗ ਰਹਿੰਦਾ, ਕਿਤੇ ਮੰਗਣ ਦੀ ਲੋੜ ਹੈ, ਕਿਤੇ ਤਰਲੇ ਪਾਉਣ ਦੀ ਲੋੜ ਹੈ, ਕਿਤੇ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਹੈ। ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਦੇ ਤਾਂ ਪਿਆਰੇ ਜਗਿਆਸੂਆਂ ਦੇ ਨਾਲ ਰਹਿੰਦਾ। ਤਿਨ ਚੁੱਕੀ ਮੁਹਤਾਜੀ ਲੋਗਨ ਦੀ, ਲੋਕਾਂ ਦੀ ਮੁਹਤਾਜੀ ਤਾਂ ਅਸੀਂ ਕਰਦੇ ਹਾਂ ਸੰਸਾਰੀ ਜੀਵ, ਔਰ ਸਿੱਖ ਥੋੜਾ ਕਰਦੇ ਹਾਂ। ਕਹਿੰਦੇ ਉਹ ਮੁਹਤਾਜੀ ਖਤਮ ਕਰ ਦਿੰਦਾ ਲੋਕਾਂ ਦੀ, ਕਿਉਂ ਅੰਗ ਸੰਗ ਰਹਿੰਦਾ ਭਗਤਾਂ ਦੇ, ਗੁਰਮੁਖਾਂ ਦੇ, ਮੁਹਤਾਜੀ ਕਰਨ ਦੀ ਲੋੜ ਨਹੀਂ ਪੈਂਦੀ, ਉਹਨਾਂ ਦਾ ਸੰਸਾਰ ਨਾਲੋਂ ਰਿਸ਼ਤਾ ਹੀ ਉੱਚਾ ਉੱਠ ਜਾਂਦਾ, ਸੱਚੇ ਮਾਲਕ ਨਾਲ ਉਹਨਾਂ ਦਾ ਪ੍ਰੇਮ ਰਿਸ਼ਤਾ ਬਣ ਜਾਂਦਾ। ਉਹ ਫਿਰ ਦੁਨੀਆ ਦੀ ਮਹਾਰਾਜ ਜੀ ਕਹਿੰਦੇ ਪਰਵਾਹ ਨਹੀਂ, ਮੁਹਤਾਜੀ ਨਹੀਂ ਕਰਦੇ, ਹੱਥ ਨਹੀਂ ਕਿਸੇ ਅੱਗੇ ਅੜਦੇ। ਮਹਾਰਾਜ ਜੀ ਕਹਿੰਦੇ ਤੈਨੂੰ ਮੁਹਤਾਜੀ ਲੋਗਨ ਕੀ, ਹਰ ਪ੍ਰਭ ਅੰਗ ਘਰ ਬੈਠਾ ਪਾਸ। ਕਹਿੰਦੇ ਪ੍ਰਭੂ ਉਹਨਾਂ ਦੇ ਹਰ ਵਕਤ ਪਾਸ ਬਹਿੰਦਾ, ਨਾਲ ਰਹਿੰਦਾ। ਜਾ ਕਰਤਾ ਵੱਲ ਤਾਂ ਸਭ ਕੋ ਵੱਲ, ਸਭ ਦਰਸ਼ਨ ਦੇਖ ਕਰੇ ਸਬਾਸ। ਜਿਨ੍ਹਾਂ ਦੇ ਕਰਤਾ ਨਾਲ ਹੈ ਨਾ, ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਕਰਤਾ ਪੁਰਖ ਪਰਮੇਸ਼ਰ, ਤਾਂ ਕਰਤਾ ਵੱਲ ਤਾਂ ਸਭ ਕੋਈ ਵੱਲ, ਉਹਨਾਂ ਦੀ ਦੁਨੀਆ ਤਾਂ ਆਪੇ ਪਿੱਛੇ ਦੌੜਦੀ ਹੈ। ਜਿਹੜੇ ਭਗਤਾਂ ਦੇ ਗੁਰਮੁਖ ਪਿਆਰਿਆਂ ਦੇ ਕਰਤਾ ਹਰ ਵਕਤ ਨਾਲ ਰਹਿੰਦਾ, ਅੰਗ ਸੰਗ ਹੁੰਦਾ। ਮਹਾਰਾਜ ਜੀ ਕਹਿੰਦੇ ਤਿਨ ਦਰਸ਼ਨ ਦੇਖ ਕਰੇ ਸਬਾਸ। ਉਹਨਾਂ ਗੁਰਮੁਖਾਂ ਦੇ ਲੋਕ ਦਰਸ਼ਨ ਕਰਦੇ ਹਨ, ਉਹਨਾਂ ਦੇ ਦਰਸ਼ਨਾਂ ਨੂੰ ਵੀ ਚਾਹੁੰਦੇ ਹਨ। ਹੁਣ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਸਨ ਤੇ ਉਹ ਸੇਵਕ ਬਣੇ ਰਹੇ, ਤੇ ਮਹਾਰਾਜ ਜੀ ਕਰਤਾ ਉਹਨਾਂ ਦੇ ਹਰ ਵਕਤ ਨਾਲ ਸੀ। ਉਹਨਾਂ ਦੇ ਦਰਸ਼ਨਾਂ ਨੂੰ ਵੀ ਹੁਣ ਦੁਨੀਆ ਲੋਚਦੀ ਹੈ, ਉਹਨਾਂ ਦੇ ਦਰਸ਼ਨਾਂ ਨੂੰ ਲੋਕ ਚਾਹੁੰਦੇ ਸੀ। ਐਸੇ ਗੁਰਸਿੱਖ ਹੋਏ ਜਿਨ੍ਹਾਂ ਦੇ ਦਰਸ਼ਨਾਂ ਨੂੰ ਦੁਨੀਆ ਲੋਚਦੀ ਹੈ, ਉਹ ਵੀ ਗੁਰੂ ਵਰਗੇ ਹੋ ਗਏ, ਪ੍ਰਮਾਤਮਾ ਵਰਗੇ ਹੋ ਗਏ, ਉਹਨਾਂ ਦੀ ਰੂਹਾਂ ਅੰਮਰ ਹੋ ਗਈਆਂ, ਉਹਦੇ ਵਿੱਚ ਲੀਨ ਹੋ ਗਈਆਂ। ਦਰਸ਼ਨ ਦੇਖ ਕਰੇ ਸਵਾਸ। ਮਹਾਰਾਜ ਜੀ ਕਹਿੰਦੇ ਉਹਨਾਂ ਤੋਂ ਸਦਕੇ ਜਾਂਦੇ ਆ, ਕੁਰਬਾਨ ਜਾਂਦੇ ਆ। ਸਹੋ ਪਾਤਸ਼ਾਹ ਸਭ ਹਰ ਕਾ ਕੀਆ, ਸਭ ਜਨ ਕੋ ਆਏ ਕਰੇ ਰਹਿਰਾਸ। ਫਿਰ ਮਹਾਰਾਜ ਜੀ ਗੁਰੂ ਰਾਮਦਾਸ ਜੀ ਕਹਿੰਦੇ ਬਾਦਸ਼ਾਹ ਜਿਹੜੇ ਸੰਸਾਰੀ ਬਾਦਸ਼ਾਹ ਹਨ, ਬਾਦਸ਼ਾਹ ਉਹਨਾਂ ਦੇ ਚਰਨਾਂ ਵਿੱਚ ਆਣ ਕੇ ਬਹਿੰਦੇ ਹਨ। ਭਾਵੇਂ ਜਿੱਡਾ ਮਰਜ਼ੀ ਸ਼ਾਹੂਕਾਰ ਹੋਵੇ ਸ਼ਾਹੂ, ਸਤਿਗੁਰੂ ਜੀ ਕਹਿੰਦੇ ਸ਼ਾਹੂਕਾਰ ਵੀ ਆਣ ਕੇ ਉਹਨੇ ਰਹਿ ਰਾਸ ਤੋਂ ਭਾਵ ਹੁੰਦਾ ਅਰਦਾਸ ਬੇਨਤੀ, ਅਰਦਾਸ ਬੇਨਤੀ ਰਹਿ ਰਾਸ ਤੋਂ ਭਾਵ। ਤੇ ਮਹਾਰਾਜ ਜੀ ਕਹਿੰਦੇ ਸਾਹਾ ਪਾਤਸ਼ਾਹ ਸਭ ਹਰ ਕਾ ਕੀਆ, ਸਭ ਜਨ ਕੋ ਆਏ ਕਰੀ ਰਹਿਰਾਸ। ਉਹ ਜਨਾਂ ਨੂੰ ਗੁਰਮੁਖਾਂ ਨੂੰ ਆਣ ਕੇ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਅਰਦਾਸ ਕਰਦੇ ਹਨ। ਗੁਰ ਪੂਰੇ ਕੀ ਵੱਡੀ ਵਡਿਆਈ, ਹਰ ਵੱਡਾ ਸੇਵ ਅਤੁੱਲ ਸੁਖ ਪਾਇਆ। ਮਹਾਰਾਜ ਜੀ ਕਹਿੰਦੇ ਪੂਰੇ ਵੱਡੇ ਗੁਰੂ ਦੀ ਵੱਡੀ ਵਡਿਆਈ ਹੈ, ਵੱਡੇ ਸਤਿਗੁਰਾਂ ਦੀ ਵੱਡੀ ਟੇਕ ਹੈ, ਵਡਿਆਈ ਹੈ। ਹਰ ਵੱਡਾ ਸੇਵ, ਮਹਾਰਾਜ ਜੀ ਕਹਿੰਦੇ ਭਾਈ ਵੱਡੇ ਨੂੰ ਹਰੀ ਨੂੰ ਜਪਣਾ ਕਰ, ਕਿਉਂ ਉਹ ਤੁੱਲ ਹੈ। ਮਹਾਰਾਜ ਜੀ ਕਹਿੰਦੇ ਹਰ ਵੱਡਾ ਸੇਵ ਅਤੁੱਲ ਸੁਖ। ਮਹਾਰਾਜ ਜੀ ਕਹਿੰਦੇ ਉਹਦੇ ਤੋਂ ਅਤੁੱਲ ਸੁਖ ਪ੍ਰਾਪਤ ਹੋਣਾ। ਜੇ ਵੱਡੇ ਨੂੰ ਪਰਮੇਸ਼ਰ ਨੂੰ ਜਪੇਗਾ, ਧਿਆਏਗਾ, ਤੇ ਮਹਾਰਾਜ ਜੀ ਕਹਿੰਦੇ ਉਹ ਸੁੱਖ ਜਿਹੜਾ ਖਤਮ ਨਹੀਂ ਹੁੰਦਾ, ਬਣਾਉਟੀ ਸੁੱਖ ਨਹੀਂ ਹੈ, ਤੁੱਲ ਹੁੰਦੀ ਹੈ ਚੀਜ਼ ਜਿਹੜਾ ਕੋਈ ਮੁੱਲ ਨਾ ਹੋਏ, ਤੋਲ ਤੋਂ ਰਹਿਤ ਹੋਏ, ਅਤੁੱਲ ਉਹਨੂੰ ਕਹਿੰਦੇ ਆ। ਕਹਿੰਦੇ ਤੁੱਲ ਸੁੱਖ ਦੀ ਪ੍ਰਾਪਤੀ ਹੋਵੇਗੀ ਭਾਈ। ਗੁਰ ਪੂਰੇ ਦਾਨ ਦੀਆ ਹਰ ਨਿਚਲ ਨਿਤ ਬਖਸ਼ੇ ਚੜੇ ਸਵਾਇਆ।
ਮਹਾਰਾਜ ਜੀ ਕਹਿੰਦੇ ਪੂਰੇ ਗੁਰੂ ਨੇ ਜਿਹੜਾ ਦਾਨ ਬਖਸ਼ਿਆ ਨਾ, ਹਰ ਨਿਹਚਲ ਨਿਤ ਬਖਸ਼ੇ ਚੜੇ ਸਵਾਇਆ, ਕਹਿੰਦੇ ਉਹ ਸਦਾ ਹੀ ਸੱਚੇ ਗੁਰੂ ਤੋਂ ਪ੍ਰਾਪਤ ਹੁੰਦਾ। ਪੂਰੇ ਗੁਰ ਪੂਰੇ ਕਾ ਦਾਨ ਦੀਆ ਹਰ ਨਿਹਚਲ ਹਰੀ, ਸਦਾ ਹੀ ਉਹ ਦਾਨ ਬਖਸ਼ਦੇ ਹਨ, ਨਾਮ ਦਾਨ। ਇਹ ਸੱਚਾ ਦਾਨ ਹੈ ਨਾ, ਨਾਮ ਦੀ ਦਾਤ। ਸੰਸਾਰੀ ਪਦਾਰਥ ਝੂਠੇ ਹਨ, ਖਮਾਸ਼ ਪਦਾਰਥ ਸੰਸਾਰੀ ਚੀਜ਼ਾਂ ਜਿਹੜੀਆਂ ਮੰਗਦੇ ਆ ਉਹ ਤਾਂ ਮਿਲ ਹੀ ਜਾਂਦੀਆਂ। ਮਹਾਰਾਜ ਦੀ ਕਿਰਪਾ, ਜਿਹਨੇ ਵੀ ਕੋਈ ਮਨੋਰਥ ਹੁੰਦਾ ਹੈ ਨਾ, ਕੋਈ ਯਾਦ ਕਰਦਾ ਉਹਨੂੰ ਕੋਈ ਮਨੋਰਥ ਰੱਖ ਕੇ ਜਗਿਆਸੂ, ਉਹ ਦੇ ਦਿੰਦਾ ਮਾਲਕ, ਸਤਿਗੁਰੂ ਜੀ ਬਖਸ਼ ਦਿੰਦੇ ਹਨ। ਪਰ ਸੱਚਾ ਦਾਨ ਉਹ ਰੋਜ਼ ਬਖਸ਼ਦੇ ਹਨ। ਜਦੋਂ ਗੁਰਸਿੱਖ ਹੁੰਦਾ ਉਹਦੇ ਚਰਨਾਂ 'ਚ ਦਾ ਦਾਨ ਮੰਗਦਾ ਉਹ ਨਾਮ ਦੀ ਦਾਤ, ਬ੍ਰਹਮ ਦਾਨ ਦੀ ਪ੍ਰਾਪਤੀ ਹੁੰਦੀ ਹੈ। ਹਿਤ ਬਖਸ਼ੇ ਚੜੇ ਸਵਾਇਆ, ਨੇਤਾ ਪ੍ਰਤੀ ਉਹ ਵੱਧਦਾ ਹੈ ਦਾਨ। ਸੰਸਾਰੀ ਦਾਨ ਦਾਤ ਦਿੱਤੀ ਵਧੇਗੀ ਥੋੜਾ, ਇਹ ਨਾਮ ਦਾਨ ਵੱਧਦਾ। ਜੇ ਉਹਨੇ ਝੋਲੀ 'ਚ ਪਾਤਾ ਗੁਰਸਿੱਖ ਦੀ, ਇਹ ਦਾਤ ਵੱਧਦੀ ਰਹਿੰਦੀ ਹੈ। ਨਾਮ ਦੀ ਦਾਤ ਜਿਹੜੀ ਹੈ ਜਿਵੇਂ ਜਿਵੇਂ ਜਪਦੇ ਆ ਉਹ ਹਿਰਦੇ ਨੂੰ ਸਾਫ਼ ਕਰਦੀ ਹੈ, ਹਿਰਦੇ ਵਿੱਚ ਟਿਕ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਐਸੀ ਦਾਤ, ਐਸਾ ਦਾਨ ਮੇਰਾ ਸਤਿਗੁਰੂ ਬਖਸ਼ਦਾ ਹੈ। ਬਖਸ਼ੇ ਚੜੇ ਸਵਾਇਆ, ਭਾਵ ਕੀ ਵੱਧ ਜਾਂਦਾ। ਕੋਈ ਨਿੰਦਕ ਵਡਿਆਈ ਦੇ ਨਾ ਸਕੈ ਸੋ ਕਰਤੇ ਆਪ ਪਚਾਇਆ। ਤੇ ਮਹਾਰਾਜ ਜੀ ਕਹਿੰਦੇ ਕੋਈ ਨਿੰਦਕ ਵਡਿਆਈ ਨਹੀਂ ਦੇ ਸਕਦਾ, ਜੋ ਕਰਤੇ ਨੇ ਬਖਸ਼ਦਾ ਉਹ ਜਿੰਨੀ ਮਰਜ਼ੀ ਕੋਈ ਨਿੰਦਿਆ ਈਰਖਾ ਕਰੀ ਜਾਵੇ, ਕੋਈ ਨਿੰਦਕ ਵਡਿਆਈ ਦੇ ਨਾ ਸਕੈ ਸੋ ਕਰਤੇ ਆਪ ਪਚਾਇਆ। ਤੇ ਮਹਾਰਾਜ ਜੀ ਕਹਿੰਦੇ ਉਹ ਕਰਤਾ ਜਿਹੜਾ ਜੋ ਬਖਸ਼ ਦਿੰਦਾ ਉਹਨੂੰ ਕੋਈ ਖੋਹ ਨਹੀਂ ਸਕਦਾ, ਜਿੰਨੀ ਮਰਜ਼ੀ ਕੋਈ ਨਿੰਦਿਆ ਈਰਖਾ ਕਰੀ ਜਾਵੇ। ਜਨ ਨਾਨਕ ਗੁਣ ਬੋਲੇ ਕਰਤੇ ਕੇ, ਭਗਤਾਂ ਨੂੰ ਸਦਾ ਰੱਖਦਾ ਆਇਆ। ਤੇ ਫਿਰ ਮਹਾਰਾਜ ਜੀ ਸ਼ਲੋਕ ਦੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ, ਜਨ ਨਾਨਕ ਮੈਂ ਨਾਨਕ ਗੁਣ ਬੋਲੇ। ਮਹਾਰਾਜ ਜੀ ਕਹਿੰਦੇ ਉਹਦੇ ਗੁਣਾਂ ਨੂੰ ਬੋਲਣਾ ਕਰਦਾ, ਜਪਣਾ ਕਰਦਾ ਕਰਤੇ ਦੇ, ਭਗਤਾਂ ਨੂੰ ਸਦਾ ਰੱਖਦਾ ਆਇਆ। ਮਹਾਰਾਜ ਜੀ ਕਹਿੰਦੇ ਉਹ ਭਗਤਾਂ ਨੂੰ ਭਾਈ ਸਦਾ ਹੀ ਪਰਮੇਸ਼ਰ ਪ੍ਰਭੂ ਰੱਖਦਾ ਹੈ, ਉਹ ਜੁਗਾਂ ਤੋਂ ਰੱਖਦਾ ਆਇਆ, ਜੁਗ ਜੁਗ ਭਗਤ ਪਾਇਆ ਪੈਜ ਰੱਖਦਾ ਆਇਆ। ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਰੋਜ਼ ਪੜ੍ਹਦੇ ਹਾਂ ਅਸੀਂ ਅਖੀਰਲਾ ਛੱਕਾ। ਤੇ ਮਹਾਰਾਜ ਜੀ ਕਹਿੰਦੇ ਭਗਤਾਂ ਨੂੰ ਤਾਂ ਉਹ ਕਰਤਾ ਸਦਾ ਹੀ ਰੱਖਦਾ ਹੈ। ਅੱਗੇ ਪੌੜੀ ਵਿੱਚ ਮਹਾਰਾਜ ਜੀ ਬਚਨ ਕਰਦੇ ਨੇ, ਪੌੜੀ ਤੂੰ ਸਾਹਿਬ ਅਗਮ ਦਿਆਲ ਹੈ, ਵੱਡ ਦਾਤਾ ਦਾਣਾ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਸਾਹਿਬ ਹੋ, ਅਗਮ ਹੋ, ਭਾਵ ਕੀ ਗਹਿਰੇ ਹੋ, ਗਿਣਤੀ ਤੋਂ ਪਰੇ ਹੋ, ਤੁਸੀਂ ਦਿਆਲ ਹੋ, ਸਾਰਿਆਂ ਤੇ ਦਇਆ ਧਾਰਦੇ ਹੋ, ਇਸ ਕਰਕੇ ਦਿਆਲ ਵੀ ਹੋ ਤੇ ਅਗੰਮ ਵੀ ਹੋ, ਜਿਹਦੀ ਕੋਈ ਗਿਣਤੀ ਮਿੰਤੀ ਨਹੀਂ। ਵੱਡ ਦਾਤਾ ਦਾਣਾ, ਵੱਡੇ ਸਮਰੱਥ ਹੋ, ਸਾਰਿਆਂ ਨੂੰ ਦਾਤਾਂ ਦਾਨ ਬਖਸ਼ਦੇ ਹੋ। ਤੁਧ ਜੇਵੜ ਮੈਂ ਹੋਰ ਕੋ ਦਿਸ ਨਾ ਆਵਹੀ, ਤੂੰ ਹੈ ਸੁਘੜ ਮੇਰੇ ਮਨ ਭਾਣਾ। ਤੇਰੇ ਵਰਗਾ ਪਾਤਸ਼ਾਹ ਜੀ ਕਹਿੰਦੇ ਕੋਈ ਦੂਜਾ ਨਜ਼ਰ ਨਹੀਂ ਹੁੰਦਾ। ਤੁਧ ਜੇਵੜ ਹੋਰ ਮੈਂ ਹੋਰ ਨਾ ਦਿਸ ਨਾ ਆਵਈ। ਮਹਾਰਾਜ ਜੀ ਕਹਿੰਦੇ ਕੋਈ ਦਿਸਦਾ ਹੀ ਨਹੀਂ, ਕੋਈ ਨਜ਼ਰ ਹੀ ਨਹੀਂ ਹੁੰਦਾ ਤੁਹਾਡੇ ਵਰਗਾ। ਤੂੰ ਹੈ ਸੁਘੜ ਮੇਰੇ ਮਨ ਭਾਣਾ। ਕਹਿੰਦੇ ਤੂੰ ਹੀ ਸਭ ਤੋਂ ਸਿਆਣਾ ਹੈ, ਸੁਘੜ ਹੈ। ਮਹਾਰਾਜ ਜੀ ਕਹਿੰਦੇ ਮੇਰੇ ਮਨ ਨੂੰ ਤੂੰ ਹੀ ਚੰਗਾ ਲੱਗਦਾ, ਭਾਉਂਦਾ ਹੈ। ਮੋਹ ਕੁਟੰਬ ਦਿਸ ਆਵਦਾ, ਸਭ ਚੱਲਣ ਹਾਰਾ ਆਵਣ ਜਾਣਾ। ਕਹਿੰਦੇ ਜਿਹੜਾ ਕੁਟੰਬ ਹੈ ਨਾ ਪਰਿਵਾਰ, ਇਹਦੇ ਮੋਹ ਵਿੱਚ ਮੈਂ ਫਸਿਆ ਹੋਇਆ। ਸਤਿਗੁਰੂ ਜੀ ਕਹਿੰਦੇ ਜਿਹੜਾ ਕੁਟੰਬ ਹੈ ਨਾ ਸੰਸਾਰ ਦੇ ਵਿੱਚ ਸਾਡਾ ਪਰਿਵਾਰ ਹੈ, ਦਿਸ ਆਵਦਾ ਉਹ ਸਾਨੂੰ ਦਿਖਦਾ, ਅਸੀਂ ਉਹਦੇ ਨਾਲ ਹੀ ਮੋਹ ਕਮਾਈ ਜਾਂਦੇ ਹਾਂ। ਪਰਿਵਾਰ ਨਾਲ ਸਾਰੀ ਜ਼ਿੰਦਗੀ ਮੋਹ ਕਰਦੀ ਲੰਘ ਜਾਂਦੀ। ਤੇ ਪਰ ਮਹਾਰਾਜ ਜੀ ਕਹਿੰਦੇ ਇੱਕ ਦਿਨ ਤਾਂ ਵਾਰੋ ਵਾਰੀ ਸਾਰਿਆਂ ਨੇ ਚੱਲ ਜਾਣਾ। ਚੱਲਣ ਹਾਰਾ ਆਵਣ ਜਾਣਾ। ਇਹ ਸੰਸਾਰ ਤੇ ਕੋਈ ਆ ਗਿਆ, ਕੋਈ ਚਲਾ ਗਿਆ, ਇਹ ਜੰਮਣ ਮਰਨਾ ਸ੍ਰਿਸ਼ਟੀ। ਮਹਾਰਾਜ ਜੀ ਕਹਿੰਦੇ ਆਵਣ ਜਾਣ ਭਾਈ ਬਣਿਆ ਰਹਿਣਾ, ਇਹ ਮੋਹ ਪਰਿਵਾਰ ਦਾ ਛੱਡ ਕੇ ਸੱਚੇ ਮਾਲਕ ਦੀ ਪ੍ਰੇਮਾ ਭਗਤੀ ਉਹਦਾ ਨਾਮ ਜਪ। ਜੋ ਬਿਨ ਸੱਚੇ ਹੋਰਤ ਚਿਤ ਲਾਇਨੇ, ਸੇ ਕੁੜਿਆਰ ਕੂੜਾ ਤਿਨ ਮਾਣਾ। ਤੇ ਮਹਾਰਾਜ ਜੀ ਕਹਿੰਦੇ ਜੋ ਬਿਨ ਸੱਚੇ ਸੱਚੇ ਮਾਲਕ ਤੋਂ ਬਿਨਾ ਹੋਰ ਵਸਤੂਆਂ ਵਿੱਚ, ਚੀਜ਼ਾਂ ਵਿੱਚ ਜਿਹੜੇ ਚਿੱਤ ਲਾ ਲੈਂਦੇ ਹਨ, ਕਹਿੰਦੇ ਉਹ ਕੁੜਿਆਰ ਹਨ, ਕੂੜੇ, ਉਹਨਾਂ ਦੇ ਪੱਲੇ ਕੂੜ ਹੀ ਪੈਂਦਾ ਨਾ ਮਾਣ ਆ। ਉਹਨਾਂ ਚੀਜ਼ਾਂ ਤੇ ਉਹ ਮਾਣ ਕਰੀ ਜਾਂਦੇ ਹਨ, ਹੰਕਾਰ ਕਰੀ ਜਾਂਦੇ ਹਨ, ਜਿਹੜੀਆਂ ਚੀਜ਼ਾਂ ਦੀ ਕੋਈ ਗਰੰਟੀ ਨਹੀਂ ਹੈ ਕਦੋਂ ਖਤਮ ਹੋ ਜਾਣੀਆਂ ਹਨ, ਕਦੋਂ ਵਿਨਸ ਜਾਣੀਆਂ ਹਨ, ਖਤਮ ਹੋ ਜਾਣੀਆਂ ਹਨ, ਉਹਨਾਂ ਨਾਲੋਂ ਰਿਸ਼ਤਾ ਲਹਿ ਜਾਣਾ, ਟੁੱਟ ਜਾਣਾ, ਉਹਨਾਂ ਤੇ ਮਾਣ ਕਰੀ ਜਾਣਾ, ਉਹਨਾਂ ਦਾ ਹੰਕਾਰ ਕਰੀ ਜਾਣਾ। ਤੇ ਮਹਾਰਾਜ ਜੀ ਕਹਿੰਦੇ ਉਹ ਕੂੜੇ ਹਨ। ਨਾਨਕ ਸੱਚ ਧਿਆਵਨ, ਨਾਨਕ ਸੱਚ ਧਿਆਏ ਤੂੰ, ਬਿਨ ਸੱਚੇ ਪਚ ਪਚ ਮੂਏ ਅਜਾਣਾ। ਅਖੀਰਲੀ ਤੁਕ ਵਿੱਚ ਪਾਤਸ਼ਾਹ ਜੀ ਫਿਰ ਬੇਨਤੀ ਕਰਦੇ ਹਨ, ਨਾਨਕ ਸੱਚ ਧਿਆਏ ਤੂੰ। ਮਹਾਰਾਜ ਜੀ ਕਹਿੰਦੇ ਨਾਨਕ ਉਹ ਸੱਚੇ ਨੂੰ ਤੂੰ ਧਿਆਉਣਾ ਕਰ, ਜਪਣਾ ਕਰ, ਬਿਨ ਸੱਚੇ ਪਚ ਪਚ ਮੂਏ ਅਜਾਣਾ। ਕਹਿੰਦਾ ਉਹ ਸੱਚੇ ਤੋਂ ਬਿਨਾਂ, ਪਾਤਸ਼ਾਹ ਜੀ ਕਹਿੰਦੇ ਉਹ ਮਾਲਕ ਤੋਂ ਬਿਨਾਂ, ਸੱਚੇ ਦੇ ਨਾਮ ਤੋਂ ਬਿਨਾਂ, ਤੇ ਮਹਾਰਾਜ ਜੀ ਕਹਿੰਦੇ ਇਹ ਪਚ ਪਚ ਕੇ ਕੋਈ ਮਰਦਾ, ਕੋਈ ਜੰਮਦਾ, ਸੰਸਾਰ ਤੋਂ ਚਲਾ ਜਾਂਦਾ। ਇਹ ਆਵਣ ਜਾਣ ਆਵਣ ਜਾਣਾ ਬਣਿਆ ਰਹਿਣਾ ਜਿੰਨਾ ਚਿਰ ਸੱਚੇ ਦਾ ਓਟ ਆਸਰਾ ਨਹੀਂ ਲੈਂਦਾ।
ਜਿੰਨਾ ਚਿਰ ਉਹ ਸੱਚੇ ਨਾਲ ਮਨ ਨੂੰ ਜੋੜਦਾ ਨਹੀਂ, ਇਹ ਸੰਸਾਰ ਤੇ ਮਹਾਰਾਜ ਜੀ ਕਹਿੰਦੇ ਪਚ ਪਚ ਮੂਹੇ ਜਾਣਾ। ਮਹਾਰਾਜ ਜੀ ਕਹਿੰਦੇ ਖੱਪਦਾ ਮਨੁੱਖ ਜਿਹੜਾ ਮਰ ਜਾਂਦਾ, ਚਲਾ ਜਾਂਦਾ, ਆਵਣ ਜਾਣ ਬਣਿਆ ਰਹਿੰਦਾ। ਜਿਹੜੇ ਨਾਮ ਜਪਦੇ ਹਨ, ਉਹਦੀ ਭਗਤੀ ਕਰਦੇ ਹਨ, ਉਹਦੀ ਬਾਣੀ ਨੂੰ ਸੁਣਦੇ ਹਨ, ਪੜ੍ਹਦੇ ਹਨ, ਉਹ ਜੀਵਨ ਸਫਲ ਕਰ ਲੈਂਦੇ ਹਨ। ਇਹ ਭਾਈ ਸ਼ਲੋਕ ਪੌੜੀ ਦੀ ਅੱਜ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਬਾਣੀ ਵਿਚਾਰ ਦੇ ਜੀ। ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ ਲੈਣ ਜੀ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।